ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ ਇੱਕ ਹੋਰ ਬਲੌਗ 'ਚ। ਤੇ 2 ਦਿਨ ਹੋ ਗਏ ਲਗਾਤਾਰ, ਕੱਲ ਵੀ ਬਰਸਾਤ ਪੈਂਦੀ ਰਹੀ ਆ ਤੇ ਅੱਜ ਵੀ ਸਾਰੀ ਰਾਤ ਹੋ ਗਈ ਲੱਗੀ, ਕਿਣਮਿਣ ਕਿਣਮਿਣ ਚੱਲ ਰਹੀ ਹੈ ਪੂਰੀ 8 ਵਜੇ ਦੀ। ਰੁਕ ਜਾਓ, ਭਿੱਜੋਗੇ। ਜਵਾਕਾਂ ਦਾ ਸਕੂਲ ਦਾ ਟਾਈਮ ਹੋ ਗਿਆ, ਜਵਾਕ ਚੱਲੇ ਸਕੂਲ। ਬਰਸਾਤ ਪੈ ਰਹੀ ਆ ਤੇ ਛਾਂ ਚੜਾ ਕੇ ਆਉਂਦੇ ਆ। ਬਾਕੀ ਕੱਲ ਵੀ ਕੰਮ ਬੰਦ ਸੀ ਆਪਣਾ ਕੰਬਾਈਨ ਰਿਪੇਅਰ ਦਾ, ਅੱਜ ਵੀ ਮੈਨੂੰ ਲੱਗਦਾ ਵੀ ਬੰਦ ਰਹੂਗਾ। ਡੈਕਸ਼ਨ ਲਾਈ ਸੀ ਤੇ ਇੱਕ ਨਾ ਡੈਕਸ਼ਨ ਦਾ ਸਟੱਡ 32 ਨੰਬਰ ਦਾ ਫ੍ਰੀ ਸੀ, ਉਹਦੇ ਚੱਕਰ 'ਚ ਟਾਇਰ ਲਾਉਣਾ ਹੀ ਰਹਿ ਗਿਆ ਤੇ ਉਹ ਕੱਲ ਲੈ ਕੇ ਆਏ ਆ, ਪਰ ਮੌਸਮ ਹੀ ਨਹੀਂ ਹਟਿਆ। ਬਰਸਾਤ ਜਿਹੜੀ ਆ ਉਹ ਹੀ ਪੈਂਦੀ ਰਹੀ ਲਗਾਤਾਰ। ਤੇ ਬਾਕੀ ਜਵਾਕਾਂ ਨੂੰ ਕਣਕਾਂ ਤੇ ਬਹੁਤ ਬੁਰਾ ਅਸਰ ਆ। ਆਹ ਸਾਰੀਆਂ ਲੰਮੀਆਂ ਪੈ ਗਈਆਂ ਸੀ ਪਿਛਲੀ ਬਰਸਾਤ ਨਾਲ, ਤੇ ਹੁਣ ਤਕਰੀਬਨ ਵੀ ਗੋਡਾ ਜਿਹਾ ਮਾਰ ਕੇ ਖੜੀਆਂ ਹੋ ਗਈਆਂ ਹੈਗੀਆਂ, ਬਾਕੀ ਫੇਰ ਲੱਗ ਗਿਆ ਉੱਤੋਂ, ਕਿਆ ਬਣਦਾ। ਚਲੋ, ਬਾਕੀ ਜਵਾਕ ਚੱਲੇ ਸਕੂਲ। ਸਤਿ ਸ਼੍ਰੀ ਅਕਾਲ। ਕਿਉਂ ਨਹੀਂ ਕਰਦੇ ਤੁਸੀਂ ਸਤਿ ਸ਼੍ਰੀ ਅਕਾਲ? ਭਿੱਜੋਗੇ, ਭਿੱਜੋਗੇ। ਜਦੋਂ ਇੱਥੋਂ ਆ ਗਈ ਨਾ ਬੱਸ, ਫਿਰ ਚੱਲਾਂਗੇ ਆਪਾਂ ਇੱਥੋਂ। ਆ ਲੋਈ ਲੈ ਲਿਓ ਪਰੇ ਵਾਲੀ, ਦੋਵੇਂ ਜਣੇ। ਹਾਂਜੀ, ਪਹੁੰਚੇ ਸੀ ਆਪਾਂ ਬਚਿੱਤਰ ਕੋ ਤੇ ਸਮਾਨ ਇਹਦਾ ਗਿਆ ਸੀ ਆਪਣੇ ਕੋ ਤੇ ਉਹ ਆਪਾਂ ਇਹਨੂੰ ਵਾਪਸ ਕਰਨ ਆਏ ਆ। ਤੇ ਹੁਣ ਪਹੁੰਚੇ ਆ, ਲੱਗੇ ਹੋਏ ਗੇ ਫੀਡਰ ਨੂੰ ਪਟਾ ਪਾਉਣ। ਇਹ ਵੀ ਦਿਆ ਪੂਰੇ ਜੋਰਾਂ ਸ਼ੋਰਾਂ 'ਚ ਕੰਬਾਈਨ ਰਿਪੇਅਰ ਦੀ ਤਿਆਰ ਕਰਨ। ਕੀ ਹਾਲ ਚਾਲ ਵੇ ਜੀ?
ਬਹੁਤ ਵਧੀਆ ਵੀਰ।
ਤੇ ਉਧਰ ਬਿੱਟੂ ਫੋਰਮੈਨ।
ਵਧੀਆ ਜੀ, ਵਧੀਆ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ।
ਟਾਈਮ ਟੀਵੀ ਹੈ।
ਬਾਬੇ ਦੀ ਕਿਰਪਾ ਹੈ।
ਤੇ ਇੱਧਰ ਦੇ
ਸਾਡੀ ਤਾਂ ਹੋ ਗਈ ਰਿਪੇਅਰ।
ਤੁਸੀਂ ਲੈ ਕੇ ਨੰਬਰ ਗਏ।
ਲੈਣੇ ਪੈਣੇ ਆ ਨੰਬਰ ਵੀ। ਅੱਜ ਤਾਂ ਪਟਾ ਪਾਉਣ ਲੱਗੇ ਆ, ਹੈਲਪਰ ਵਾਲੇ ਕੰਮ ਨੇ ਸਾਡੇ।
ਤੇ ਔਰ ਇੱਧਰ ਵੇਖ ਸਕਦੇ ਮਸ਼ੀਨ।
ਬੰਦੇ ਮੀਂਹ ਮਨਾ ਰਹੇ ਆ।
ਮੀਂਹ ਮਨਾ ਰਹੇ ਅੱਜ। ਕਰਤੀ ਸੈਟਿੰਗ ਮੈਂ, ਬਾਸਕਟ ਨਵੀਂ ਪਾਈ ਫਿਰ ਬੰਦੇ ਨੇ। ਤੇ ਉਹ ਮੈਨੂੰ ਗੱਲ ਤੇ ਦੱਸ ਦੇ, ਮਿਸਤਰੀ ਨੇ ਕੀ ਕੀਤਾ ਸੀ?
ਨਾ ਯਾਰ, ਕੀ ਬੇਇੱਜ਼ਤੀ ਕਰਨੀ ਯਾਰ।
ਵਿਖਾ ਦੇ ਤੂੰ ਵੀ ਨਾ, ਪੁੱਠੀ ਲਾਤੀ ਸੀ।
ਬਸ ਵੀ ਅੱਜ ਤੱਕ ਕੋਈ ਨਾ, ਬਸ ਹਾਏ ਪੈਸਾ ਪੈਸਾ ਹੋ ਗਈ ਬਸ। ਮਿਸਤਰੀ ਦੇ ਜਿਹੜੇ ਕਰ ਰਹੇ ਆ ਨਾ।
ਉਹਨੇ ਵੇਖ ਕੇ ਰੋਣਾ ਆ।
ਰੋਈ ਜਾਂਦੇ ਯਾਰ ਬੰਦਾ। ਬਸ ਪੈਸਾ ਹੀ ਰਹਿ ਗਿਆ ਬਸ, ਕੰਮ ਕਾਰ ਕੋਈ ਨਹੀਂ, ਜੋ ਪੁੱਠਾ ਸਿੱਧਾ ਆਣ ਕੇ ਜੜੀ ਜਾਣਗੇ।
ਫਿਰ ਵੜ ਦਾਂਗੇ ਯਾਰ ਦਾ ਫੜ।
ਕਾਲੇ ਨੇ ਬਣਾਇਆ ਚੈਨਲ ਹੈ।
ਹਾਂ, ਵੜ ਦਾਂਗੇ, ਖਤਮ ਵੱਢਣੇ ਬਣੇ ਆ ਥੋੜੇ ਥੋੜੇ।
ਬਾਕੀ ਨਵੇੜੀ ਬੈਠਾ ਕੰਮ।
ਤੇ ਇਹ ਕਿਹੜਾ ਅੜਨਗੇ?
ਨੰਬਰ ਗਿਆ ਵੀਰ, ਫਿਲਟਰ ਪੈ ਕੇ ਵਿਹਲੇ, ਇੱਕ ਪੁਲੀ ਰਹਿ ਗਈ ਚੜਾਉਣ ਵਾਲੀ ਬਸ।
ਪੁਲੀ ਰਹਿ ਗਈ। ਰੇਡੀਏਟਰ ਧੋਤਾ?
ਸਭ ਕੁਝ ਤੋਂ ਗਿਆ ਵੀਰ, ਓਕੇ ਆ ਬਸ ਸਾਡਾ ਰੈਡੀ ਆ।
ਹਾਂ, ਮਸ਼ੀਨ ਬਹੁਤ ਸਾਫ, 11 ਮਾਡਲ।
ਮਾਡਲ 11 ਹੈ ਜੀ। ਜਿਸ ਵੀਰ ਨੇ ਲੈਣੀ ਹੋਏ ਤਾਂ ਸੰਪਰਕ ਕਰ ਲਵੇ ਜੀ।
ਅੱਛਾ ਜੀ। ਨਾ ਨਾ ਵੀਰ ਜੀ, ਇਹ ਤਾਂ ਕਹਿੰਦੇ, ਉਹ ਕਹਿੰਦੇ ਵਾਲ ਵੀ ਨਹੀਂ ਵਾਲ ਪੁੱਟ ਕੇ ਦਿੰਦੇ।
ਡਿਮਾਂਡ ਹੈ ਜੀ ਰੁਪਈਆ 11 ਲੱਖ ਜੀ।
ਫਿਰ ਨੁਕਸਾ ਪੱਤੀ ਦਾ ਨਿਕਲਿਆ ਹੈਗਾ?
ਹੈ?
ਪੱਤੀ ਦਾ
ਕਿੱਦਾਂ?
ਆ ਨੁਕਸਾ।
ਹਾਂ, ਇੱਕ ਗੋਡਾ ਚੱਕ ਕੇ ਪਾਇਆ ਸੀ ਨਵਾਂ ਉਹਨਾਂ ਨੇ।
ਅੱਛਾ, ਗੋਡੇ 'ਚ ਫਰਕ ਸੀਗਾ, ਰਬੜਾਂ ਖਾਂਦੀ ਸੀ।
ਬਸ ਇੱਕ ਆ ਬੈਰਿੰਗ ਤੋੜਦੀ, ਇੱਕ ਰਬੜ ਖਾਂਦੀ ਸੀ ਇੱਧਰਲੀ।
ਅੱਛਾ, ਬਾਕੀ ਹੋਰ ਕੀ ਸੁਧਾਰ ਕੀਤੇ?
ਹੋਰ ਸਰਦਾਰ ਅਸੀਂ ਇੱਕ ਕੈਟਲ ਲਾਇਆ ਜੀ ਨਵਾਂ ਅੰਦਰ ਵਾਲਾ।
ਕਿਹੜਾ?
ਆ ਬੈਲਟ ਐਡ ਕਰਨ ਵਾਲਾ।
ਅਸੀਂ ਇਹਦਾ ਦੋਵੇਂ ਅਲੱਗ ਅਲੱਗ ਕਰਤੇ ਐਲੀਵੇਟਰ।
ਐਲੀਵੇਟਰ ਅੱਡ ਅੱਡ ਕਰਤੇ ਹੈ। ਇੱਧਰ ਆਣ ਕੇ ਜਾਣਕਾਰੀ ਦਿਓ ਨਾ ਥੋੜੀ ਜੀ ਨਾਲ ਲਾ ਕੇ।
ਨਾ ਵੀਰ ਜੀ, ਇਹਨਾਂ ਵੇਲੇ ਨਹੀਂ, ਅਸੀਂ ਹੁਣ ਕੰਮ ਲੱਗਾ ਹੋਇਆ।
ਮੈਂ ਦਿਖਾ ਕੇ ਆਵਾਂ।
ਉਧਰ ਵਾਪਸ ਆਓ, ਦੋਵੇਂ ਐਲੀਵੇਟਰ ਅਲੱਗ ਅਲੱਗ ਨੇ।
ਦੋਨੋਂ ਅਲੱਗ ਅਲੱਗ ਕਰਤੇ ਐਲੀਵੇਟਰ ਹੈ। ਇਹ ਨਾ ਐਰਕੀ ਉੱਥੇ ਚੱਲਣ ਦੀ ਸੀ ਖਨੌਰੀ ਬਖਸ਼ੀਸ,
ਹਾਂ।
ਤੇ ਉਹ ਜਦੋਂ 11 21 ਦਾ ਤੁਹਾਨੂੰ ਪਤਾ ਲੱਗ ਗੱਲ ਵੱਡਾ ਹੁੰਦਾ, ਤੇ ਉਹ ਇਹਦੇ ਲਿਪਟ ਜਾ ਕਰੇ, ਇਹਦੇ ਬੈਲਟ ਸਲਿੱਪ ਮਾਰ ਜਾ ਕਰੇ।
ਹਾਂ ਹਾਂ। ਕਿਹੜੀ?
ਉਹ ਹੀ ਥੱਲੇ ਵਾਲੀ।
ਅੱਛਾ।
ਤੇ ਉਹਨੇ ਟਾਪਾ ਨਹੀਂ ਲਾਇਆ।
ਨਾ, ਟਾਪਾ ਤੇ ਨਵਾਂ ਬਣਵਾ ਕੇ ਲਵਾਇਆ ਸੀ।
ਹਾਂ, ਤੇ ਉਹਨੇ ਅਹੀ ਭੈਣ ਵੇਖੀ ਮਹਾ ਵੀ ਲਾ ਮਸ਼ੀਨ ਕਾਹਤੋਂ ਧੂੰਆਂ ਮਾਰਨ ਲੱਗ ਗਈ, ਤੇ ਉਹ ਫੋਰਮੈਨ ਭੱਜ ਗਿਆ।
ਪੈਸੇ ਅੱਛਾ।
ਤੇ ਜ਼ਰੂਰੀ ਹੈ ਵੀ ਟਾਪਾ ਜ਼ਰੂਰੀ ਆ, ਬਾਕੀ ਜੇ ਹੋ ਗਿਆ ਨਾ।
ਟਾਪਾ ਵੀਰ ਜੀ ਖੁੱਲਿਆ ਆ, ਲਾਉਣਾ ਵਾ ਤੇ ਬੈਲਟਾਂ ਬੁਲਟਾਂ ਚੜਾ ਕੇ।
ਹਾਂ, ਟਾਪਾ ਬਹੁਤ ਜ਼ਰੂਰੀ ਆ।
ਟਾਪਾ ਇੱਥੇ ਪਿਆ ਹੈਗਾ, ਵਿਖਾ।
ਵਿਖਾ ਸੀ ਤੇ ਬਹੁਤ ਵੱਡਾ ਬਣਾ ਕੇ ਲਾਇਆ ਵੀਰ। ਕਿੱਥੇ ਸੁੱਟਿਆ ਪੁੱਤੂ ਆਪਣਾ?
ਇੱਧਰ ਪਿਆ ਸੀ, ਸੱਟਿਆ ਕੋਲ ਰੱਖਿਆ ਹੋਇਆ।
ਚਲੋ, ਬਾਕੀ ਫਰੰਟ ਔਗਰ
ਹੁਣ ਤੱਕ 18 ਇੰਚੀ ਵੀਰ ਜੀ, 16 ਇੰਚੀ।
ਫਰੰਟ ਵਗੈਰਾ ਆਪਣਾ
16 ਇੰਚੀ।
ਡਬਲ ਪੱਖਾ ਕਰਵਾਤਾ ਕਟਰ ਤੇ।
ਤਸੱਲੀਆਂ ਕਰਾਤੀਆਂ ਨੇ।
ਵੀਲ ਦੀ ਵੀਲ ਚੈਨਾਂ ਪਾਤੀਆਂ ਨਵੀਆਂ 11 ਇੰਚੀ।
ਚਲੋ।